ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੇ ਵਿੱਚ ਇੱਕ ਵਾਰ ਫਿਰ ਵੱਡਾ ਧਮਾਕਾ ਹੋ ਗਿਆ ਹੈ। ਪਾਰਟੀ ਫਿਰ ਦੁਬਾਰਾ ਦੋ ਧੜਿਆਂ ਦੇ ਵਿੱਚ ਵੰਡੀ ਗਈ ਹੈ। ਇੱਕ ਹੈ ਬਾਗੀ ਧੜਾ, ਦੂਸਰਾ ਹੈ ਦਾਗੀ ਧੜਾ। ਆਖਰਕਾਰ ਇਹ ਕੀ ਚੱਲ ਰਿਹਾ ਹੈ? ਜੇ ਗੱਲ ਕਰੀਏ ਸਮੁੱਚੀ Shiromani Akali Dal ਦੀ, ਗੱਲ ਕਰੀਏ ਸਮੁੱਚੇ ਪੰਥ ਦੀ, ਆਖਰਕਾਰ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਨਹੀਂ ਛੱਡਣਾ ਚਾਹੁੰਦੇ ਜਾਂ ਉਹ ਦੂਜਿਆਂ ਨੂੰ ਵੀ ਲੈ ਡੁੱਬਣਗੇ? ਇੱਕ ਪਾਸੇ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੱਡੇ ਹੁਕਮ ਜਾਰੀ ਹੋਏ, ਚਾਹੇ ਉਹ ਬਾਗੀ ਧੜਾ ਸੀ, ਚਾਹੇ ਉਹ ਦਾਗੀ ਧੜਾ ਸੀ, ਦੋਹਾਂ ਧੜਿਆਂ ਨੂੰ ਧਾਰਮਿਕ ਸਜ਼ਾਵਾਂ ਦਿੱਤੀਆਂ ਗਈਆਂ। ਪੰਜ ਪਿਆਰੇ ਸਾਹਿਬਾਨ ਵੀ ਮੌਜੂਦ ਸੀ, ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਵੀ ਮੌਜੂਦ ਸੀ। ਅਗਵਾਈ ਕੀਤੀ ਐਡਵੋ ਅਗਵਾਈ ਕੀਤੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਅਤੇ ਦੂਸਰੇ ਪਾਸੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਵੱਲੋਂ। ਪੰਜਾਬ ਅਤੇ ਖਾਸ ਕਰਕੇ ਜਿਹੜੇ ਹੋਰ ਮਜ਼ਹਬਾਂ ਦੇ ਲੋਕ ਨੇ, ਉਹ ਪੰਥ ਦੀ ਖਿੱਲੀ ਉਡਾ ਰਹੇ ਨੇ ਕਿ ਆਖਰਕਾਰ ਇਹ ਪੱਗਾਂ ਵਾਲੇ ਕਰਦੇ ਕੀ ਨੇ। ਹੁਣ ਜਿਹੜੇ ਫੈਸਲੇ ਆਏ ਨੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਨਰੈਣ ਸਿੰਘ ਵੱਲੋਂ ਚੌੜਾ ਚੌੜਾ ਨੇ ਹਮਲਾ ਕਰ ਦਿੱਤਾ ਵੀ ਫੈਸਲੇ ਸਖਤ ਨਹੀਂ ਆਏ, ਲੇਕਿਨ ਇੱਧਰ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਸਾਥੀ ਨੇ ਝਿੱਜਰ ਵਰਗੇ, ਉਹਨਾਂ ਨੇ ਇੱਕ ਨਵੀਂ ਜਿਹੜੀ ਭਸੂੜੀ ਪਾ ਦਿੱਤੀ ਹੈ। ਉਹ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਕੋਲ ਪੁੱਜੇ। ਉਹਨਾਂ ਨੂੰ ਕਹਿੰਦੇ ਕਿ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੇਮ ਸਿੰਘ ਚੰਦੂਮਾਜਰਾ, ਯਾਨੀ ਕਿ ਜਿੰਨੇ ਵੀ ਬਾਗੀ ਧੜੇ ਵਾਲੇ ਨੇ ਉਹਨਾਂ ਉੱਤੇ ਹੋਰ ਸਜ਼ਾ ਲਾਓ। ਕਹਿੰਦੇ ਨੇ ਕਿ ਉਹਨਾਂ ਨੇ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਉਹ ਖੜੇ ਹੋ ਕੇ ਝੂਠ ਬੋਲੇ ਨੇ, ਉਹਨਾਂ ਨੇ ਨਿਰਾਦਰ ਕੀਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ। ਯਾਨੀ ਕਿ ਜਿਹੜੀਆਂ ਧਰਮ ਧਾਰਮਿਕ ਸਜ਼ਾਵਾਂ ਸੁਖਬੀਰ ਸਿੰਘ ਬਾਦਲ ਨੂੰ ਲੱਗੀਆਂ ਨੇ ਉਹ ਬਿਲਕੁਲ ਸਹੀ ਨੇ, ਲੇਕਿਨ ਇੱਧਰ ਬਾਗੀ ਧੜੇ ਵਾਲਿਆਂ ਦੇ ਖਿਲਾਫ ਖੜੇ ਹੋ ਗਏ ਨੇ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੇ, ਯਾਨੀ ਕਿ ਫਿਰ ਦੁਬਾਰਾ ਆਪਸੀ ਫੁੱਟ ਪੈ ਗਈ ਹੈ। ਇੱਧਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਕਹਿੰਦੇ ਸੀ ਕਿ ਜਿਵੇਂ ਹੀ ਮੇਰੀ ਸਜ਼ਾ ਖਤਮ ਹੋਵੇਗੀ ਫਿਰ ਮੈਂ ਜਾਵਾਂਗਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਸਾਰਾ ਕੁਝ ਦੱਸਾਂਗਾ। ਭਾਈ ਨਾਂ ਤੇ ਦੱਸਿਆ ਗਿਆ, ਉਹ ਵੀ ਜਿਹੜਾ ਬਿਆਨ ਦਿੱਤਾ ਸੀ ਉਸ ਨੂੰ ਵੀ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ। ਇੱਧਰ ਸੁਖਬੀਰ ਸਿੰਘ ਬਾਦਲ ਦੇ ਜਿੰਨੇ ਵੀ ਸਾਥੀ ਨੇ ਉਹਨਾਂ ਵੱਲੋਂ ਫਿਰ ਦੁਬਾਰਾ ਇੱਕ ਮੁਹਿੰਮ ਵਿੱਢ ਦਿੱਤੀ ਗਈ ਹੈ ਕਿ ਬਾਗੀ ਧੜੇ ਵਾਲੇ ਜਿੰਨੇ ਵੀ ਨੇ ਉਹਨਾਂ ਨੇ ਦੋ ਦਸੰਬਰ ਜਦੋਂ ਸ਼੍ਰੀ ਅਕਾਲ ਤਖਤ ਦੀ ਫਸੀਲ ਤੋਂ ਵੱਡੇ ਫੈਸਲੇ ਆਏ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਯਾਨੀ ਕਿ ਸੁਖਦੇਵ ਢੀਂਡਸਾ ਤੇ ਪ੍ਰਵਿੰਦਰ ਢੀਂਡਸਾ, ਇਹਨਾਂ ਵੱਲੋਂ ਝੂਠ ਬੋਲੇ ਗਏ, ਇਹ ਫੈਸਲਾ ਮੁੜ ਵਿਚਾਰਿਆ ਜਾਵੇ। ਇਹਨਾਂ ਨੇ ਝੂਠ ਬੋਲੇ ਨੇ ਗੁਰੂ ਦੀ ਹਜ਼ੂਰੀ ਦੇ ਵਿੱਚ, ਇਹਨਾਂ ਉੱਤੇ ਹੋਰ ਵੀ ਧਾਰਮਿਕ ਸਜ਼ਾ ਜਾਂ Shiromani Akali Dal ਦੇ ਵਿੱਚੋਂ ਜਾਂ ਪੰਥ ਵਿੱਚੋਂ ਇਹਨਾਂ ਨੂੰ ਛੇਕਿਆ ਜਾਵੇ ਵੀ ਮੁੜ ਵਿਚਾਰੋ। ਸੁਖਬੀਰ ਸਿੰਘ ਬਾਦਲ ਦੀ ਕੁਛ ਨਹੀਂ ਹੋ ਰਹੀ, ਜਿਨ੍ਹਾਂ ਨੇ ਕਿਰਦਾਰ ਕੁਸ਼ੀ ਕੀਤੀ, ਜਿਨ੍ਹਾਂ ਨੇ ਨਸਲ ਕੁਸ਼ੀ ਕੀਤੀ ਬਾਦਲ ਪਰਿਵਾਰ ਨੇ, ਉਹ ਉਹ ਫੈਸਲਾ ਸਹੀ ਹੈ। ਯਾਨੀ ਕਿ ਫਿਰ ਦੁਬਾਰਾ ਫੈਸਲੇ ਨੂੰ ਵਿਚਾਰਨ ਦੀ ਗੱਲ ਕਹੀ ਜਾ ਰਹੀ ਹੈ Shiromani Akali Dal ਦੇ ਧੜੇ ਵੱਲੋਂ ਇਹਨਾਂ ਬਾਗੀ ਧੜੇ ਵਾਲੇ ਦੇ ਸਾਰੇ ਹੀ ਆਗੂਆਂ ਨੂੰ ਲੈ ਕੇ।